Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਕੱਲ ਦੇ ਦਿਨ ਅਕਾਲੀ ਦਲ ਦੇ ਵੱਲੋਂ ਕੋਰ ਕਮੇਟੀ ਦੀ ਬੈਠਕ ਕੀਤੀ ਗਈ ਔਰ ਬੈਠਕ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਉਹ ਡਿਸੀਜਨਸ ਲਏ ਗਏ। ਜਿਸ ਤਰੀਕੇ ਦੇ ਨਾਲ ਬਾਰਾਂ ਤਰੀਕ ਨੂੰ ਮਹਿਲਾਵਾਂ ਦੇ ਨਾਲ ਮਾਈ ਭਾਗੋ ਨਾਂ ਦਿੱਤਾ ਗਿਆ ਕਿ ਉਹਨਾਂ ਨੂੰ ਬਿਠਾ ਕੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ, ਔਰ ਦੂਜੇ ਪਾਸੇ ਇੱਕ ਹੋਰ ਚੀਜ਼ ਕਹੀ ਗਈ ਸੀ, ਕਹਿੰਦੇ ਕਿ ਜਨਵਰੀ ਦੇ ਅਖੀਰਲੇ ਹਫਤੇ ਦੇ ਵਿੱਚ ਪੰਜਾਬ ਬਚਾਓ ਮਾਰਚ ਜਿਹੜਾ ਹੈ ਉਹ ਕੀਤਾ ਜਾਏਗਾ। ਇਸ ਮਾਰਚ ਦੇ ਉੱਤੇ ਅੱਜ ਸਵੇਰੇ ਮੁੱਖ ਮੰਤਰੀ ਪੰਜਾਬ ਨੇ ਟਵੀਟ ਕੀਤਾ ਔਰ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ, ਕਹਿੰਦੇ ਕਿ ਅਕਾਲੀਆਂ ਤੋਂ ਪੰਜਾਬ ਬਚਾਓ। ਇਸ ਵਕਤ ਸਾਡੇ ਨਾਲ ਸਰਦਾਰ ਦਲਜੀਤ ਸਿੰਘ ਚੀਮਾ ਜੀ ਮੌਜੂਦ ਨੇ, ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਟਵੀਟ ਕੀਤਾ ਗਿਆ ਮੁੱਖ ਮੰਤਰੀ ਤੋਂ, ਮੁੱਖ ਮੰਤਰੀ ਵੱਲੋਂ ਕਿਹਾ ਕਿ ਪੰਜਾਬ ਬਚਾ ਲਓ ਅਕਾਲੀਆਂ ਤੋਂ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਜੇ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਨੂੰ ਅਕਾਲੀਆਂ ਤੋਂ ਖਤਰਾ ਹੁੰਦਾ ਤੇ ਮੁੱਖ ਮੰਤਰੀ ਸਾਹਿਬ ਨੂੰ ਐਡੀ ਕਾਹਲੀ ਦੇ ਵਿੱਚ ਟਵੀਟ ਕਰਨ ਦੀ ਲੋੜ ਨਾ ਪੈਂਦੀ। ਸ਼੍ਰੋਮਣੀ ਅਕਾਲੀ ਦਲ ਦੀ ਤੇ ਕੱਲ੍ਹ ਕੋਰ ਕਮੇਟੀ ਦੀ ਮੀਟਿੰਗ ਸੀ। ਅਸੀਂ ਆਪਣਾ ਪੋਲੀਟੀਕਲ ਪ੍ਰੋਗਰਾਮ ਜਿਹੜਾ ਆਉਣ ਵਾਲੇ ਸਮੇਂ ਦਾ ਪਾਰਲੀਮੈਂਟ ਇਲੈਕਸ਼ਨ ਨੂੰ ਮੁੱਖ ਰੱਖ ਕੇ ਦਿੱਤਾ। ਜਦੋਂ ਦੂਜੇ ਪਾਸੇ ਮੁੱਖ ਮੰਤਰੀ ਦੀ ਕੁਰਸੀ ਹਿੱਲਣ ਲੱਗ ਜਾਵੇ ਤੇ ਸਮਝੋ ਫਿਰ ਦਾਲ ਦੇ ਵਿੱਚ ਕਾਲਾ। ਕਦੀ ਇੱਦਾਂ ਸੁਣਿਆ ਤੁਸੀਂ ਵੀ ਕਿਸੇ ਪਾਰਟੀ ਦੀ ਮੀਟਿੰਗ ਦੇ ਫੈਸਲੇ ਦੇ ਖਿਲਾਫ ਮੁੱਖ ਮੰਤਰੀ ਨੂੰ ਟਵੀਟ ਕਰਨਾ ਪਿਆ ਹੋਵੇ? ਇਹ ਜਿਹੜੀ ਅੰਦਰਲੀ ਘਬਰਾਹਟ ਹੈ, ਜਿਹੜੀ ਕੰਬਣੀ ਛਿੜਦੀ ਹੈ ਕਿ ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਅਸਲੀ ਚਿਹਰੇ ਨੂੰ ਲੋਕਾਂ ਦੇ ਵਿੱਚ ਬੇਨਕਾਬ ਕਰੇਗਾ ਕਿ ਕਿੱਡੇ ਵੱਡੇ ਵੱਡੇ ਵਾਅਦੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਸੀ, ਬਾਨਵੇਂ ਐਮ ਐਲ ਏ ਲੋਕਾਂ ਨੇ ਜਿਤਾ ਕੇ ਭੇਜੇ ਸੀ ਤੇ ਇਹਨਾਂ ਨੇ ਪੰਜਾਬ ਦੀ ਇੱਜ਼ਤ ਜਿਹੜੀ ਹੈ ਉਹ ਦਿੱਲੀ ਵਾਲਿਆਂ ਦੇ ਪੈਰਾਂ ਦੇ ਉੱਤੇ ਰੱਖ ਕੇ ਤੇ ਪੰਜਾਬ ਦੀ ਇੱਜ਼ਤ ਰੋਲ ਦਿੱਤੀ। ਲਿਖਤੀ ਤੌਰ ਦੇ ਉੱਤੇ ਸਾਰੇ ਅਧਿਕਾਰ ਪੰਜਾਬ ਦੇ ਫੈਸਲੇ ਲੈਣ ਦੇ ਕੇਜਰੀਵਾਲ ਨੂੰ ਦੇ ਆਏ। ਇਹਦਾ ਜਵਾਬ ਹੁਣ ਜਨਤਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਜਿਹੜੀ ਹੈ ਉਹ ਇਸ ਸਰਕਾਰ ਤੋਂ ਮੰਗੇਗੀ। ਇਹ ਚੀਜ਼ਾਂ ਹੁਣ ਅਸੀਂ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ ਕਿ ਕਿਸ ਤਰੀਕੇ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ। ਜਿਹੜੇ ਪੰਜਾਬ ਦੇ ਸਿਰ ਤੇ ਕਰਜ਼ੇ ਦੀ ਚਿੰਤਾ ਕਰਦੇ ਹੁੰਦੇ ਸੀ, ਅੱਜ ਜਿਹੜੀ ਹੈਗੀ ਆ ਹੁਣ ਪੰਜਾਹ ਹਜ਼ਾਰ ਤੋਂ ਵੱਧ ਕਰੋੜ ਦਾ ਕਰਜ਼ਾ ਲਗਾਤਾਰ ਹਾਲੇ ਜਾਰੀ ਹੈ। ਆਹ ਇਸ ਮਹੀਨੇ ਵੀ ਕਿੰਨਾ ਕਰਜ਼ਾ ਫਿਰ ਚੁੱਕ ਲਿਆ। ਤੇ ਹਾਲਾਤ ਇਹ ਹੈ ਕਿ ਤਨਖਾਹਾਂ ਦੇਣ ਜੋਗੇ ਪੈਸੇ ਨਹੀਂ ਤੇ ਸਾਰਾ ਕੇਜਰੀਵਾਲ ਦਾ ਇਲੈਕਸ਼ਨ ਕੰਪੇਨ ਦਾ ਖਰਚਾ ਜਿਹੜਾ ਉਹ ਇਸ਼ਤਿਹਾਰ ਸਾਰੇ ਦੇਸ਼ ਦੇ ਵਿੱਚ ਸੈਂਕੜੇ ਕਰੋੜ ਖਰਚ ਕੇ ਉਹ ਪੰਜਾਬ ਦੇ ਉਡਾਏ ਜਾ ਰਹੇ, ਹੈਲੀਕਾਪਟਰ ਪੰਜਾਬ ਦੇ ਯੂਜ਼ ਹੋ ਰਹੇ, ਸਿਕਿਉਰਟੀਆਂ ਪੰਜਾਬ ਦੀਆਂ ਜਿਹੜੀਆਂ ਜਵਾਨ ਹੈ ਉਹਨਾਂ ਨੂੰ ਉੱਥੇ ਜਾ ਕੇ ਡਿਊਟੀਆਂ ਇਹਨਾਂ ਦੇ ਦਰਵਾਜ਼ੇ 'ਤੇ ਖੜ੍ਹ ਕੇ ਦੇਣੀਆਂ ਪੈ ਰਹੀਆਂ। ਫੈਸਲਾ ਜਿਹੜਾ ਵੀ ਆਉਂਦਾ ਉੱਥੋਂ ਆਉਂਦਾ। ਐਕਸਾਈਜ਼ ਦੇ ਵਿੱਚ ਐਡਾ ਵੱਡਾ ਘੁਟਾਲਾ ਹੋਇਆ, ਜਿਹਦੇ ਕਰਕੇ ਕੇਜਰੀਵਾਲ ਸਾਹਿਬ ਡਰਦੇ ਸੰਮਣ ਨਹੀਂ ਫੜਦੇ ਪਏ। ਤਿੰਨ ਵਾਰੀ ਹੋ ਗਏ ਸੰਮਣ ਈਡੀ ਦੇ ਆਏ, ਜਾ ਨਹੀਂ ਰਹੇ। ਉੱਥੇ ਕਿੱਡੇ ਕਿੱਡੇ ਵੱਡੇ ਸਿਸੋਦੀਆ ਵਰਗੇ, ਸਤਿੰਦਰ ਜੈਨ ਵਰਗੇ, ਸੰਜੇ ਸਿੰਘ ਵਰਗੇ ਸਾਰੇ ਜੇਲ੍ਹਾਂ ਦੇ ਵਿੱਚ ਬੈਠੇ ਆ, ਕੋਈ ਜ਼ਮਾਨਤ ਨਹੀਂ ਮਿਲਦੀ। ਤੇ ਆਪਣਾ ਇਹਨਾਂ ਦਾ ਦਿੱਲੀ ਦਾ ਜਿਹਨੂੰ ਕਹਿੰਦੇ ਸੀ ਕੱਟੜ ਇਮਾਨਦਾਰ ਮੁੱਖ ਮੰਤਰੀ, ਉਹ ਡਰਦਾ ਸੰਮਣ ਲੈ ਕੇ ਉੱਥੇ ਪੇਸ਼ ਹੋਣ ਵਾਸਤੇ ਨਹੀਂ ਜਾਂਦਾ।
ਲੇਕਿਨ ਦਲਜੀਤ ਚੀਮਾ ਸਰ, ਜਿਸ ਵਕਤ ਅਸੀਂ ਇਹ ਗੱਲ ਕਰਦੇ ਹਾਂ, ਉੱਥੇ ਦਿੱਲੀ ਦੇ ਮੁੱਖ ਮੰਤਰੀ ਉਹ ਤਾਂ ਬਾਰ-ਬਾਰ ਇਹ ਕਹਿੰਦੇ ਕਹਿੰਦੇ ਕਿ ਗਲਤ ਸੰਮਨ ਹੈ ਈਡੀ ਈਡੀ ਦਾ, ਇਹ ਗਲਤ ਤਰੀਕੇ ਨਾਲ ਸੰਮਨ ਸਾਨੂੰ ਭੇਜਿਆ ਜਾ ਰਿਹਾ। ਔਰ ਉਸ ਤੋਂ ਬਾਅਦ ਅੱਜ ਵੀ ਉਹ ਕਹਿੰਦੇ ਕਿ ਮੈਂ ਪ੍ਰੈਸ ਕਾਨਫਰੰਸ ਕਰੂੰਗਾ, ਉਹਦੇ ਵਿੱਚ ਸਾਰੇ ਕੱਚੇ ਚਿੱਠੇ ਰੱਖੇ ਜਾਣਗੇ ਕਿ ਮੈਂ ਕਿਉਂ ਨਹੀਂ ਐਕਸੈਪਟ ਕਰ ਰਿਹਾ ਇਸ ਸੰਮਨ ਨੂੰ।
ਪਹਿਲਾਂ ਕੇਜਰੀਵਾਲ ਸਾਹਿਬ ਸਿਸੋਦੀਆ ਨੂੰ ਦੇਸ਼ ਭਗਤ ਦੱਸਦੇ ਸੀ ਤਾਂ, ਤੇ ਹੁਣ ਸੁਪਰੀਮ ਕੋਰਟ ਦੇ ਵਿੱਚ ਇਨਵੈਸਟੀਗੇਸ਼ਨ ਕੀ ਕਹਿੰਦੀ ਹੈ ਕਿ ਤਿੰਨ ਸੌ ਅਠੱਤੀ ਕਰੋੜ ਦਾ ਪੈਸੇ ਦਾ ਲੈਣ ਦੇਣ ਜਿਹੜਾ ਐਸਟੈਬਲਿਸ਼ ਹੁੰਦਾ, ਵੀ ਇੰਨਾ ਤਾਂ ਰਿਕਾਰਡ ਦੇ ਵਿੱਚ ਲੱਭ ਗਿਆ ਕਿ ਤਿੰਨ ਸੌ ਅਠੱਤੀ ਕਰੋੜ ਰੁਪਏ ਦੀ ਚੋਰ ਬਜ਼ਾਰੀ ਜਿਹੜੀ ਹੈ ਉਹ ਹੋਈ ਹੈ। ਇਸ ਕਰਕੇ ਸੰਮਣ ਤੇ ਨਹੀਂ ਜਾਂਦੇ। ਪਤਾ ਹੈ ਕਿ ਉਹਨਾਂ ਨੇ ਜਾਂਦਿਆਂ ਭਾਲਾ ਨਾ, ਤੇ ਜਿਵੇਂ ਛੇ ਛੇ ਮਹੀਨੇ ਹੋ ਗਏ, ਅੱਠ ਅੱਠ ਮਹੀਨੇ ਹੋ ਗਏ, ਦੂਜੇ ਦੀ ਜ਼ਮਾਨਤ ਨਹੀਂ ਹੋ ਗਈ। ਜਦੋਂ ਸੁਪਰੀਮ ਕੋਰਟ ਪਹਿਲਾਂ ਮੰਨੀ ਬੈਠੀ ਹੈ ਕਿ ਤਿੰਨ ਸੌ ਅਠੱਤੀ ਕਰੋੜ ਤਾਂ ਪੈਸੇ ਦਾ ਲੈਣ ਦੇਣ ਐਸਟੈਬਲਿਸ਼ ਹੁੰਦਾ ਪਿਆ, ਤੇ ਐਡੇ ਵੱਡੇ ਸਕੈਂਡਲ ਤੋਂ ਜ਼ਮਾਨਤ ਕਿੱਥੇ ਹੋਣੀ? ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਪਹਿਲਾਂ ਆਪਣਾ ਲੀਡਰ ਬਚਾ ਲਓ। ਇਸ ਕਰਕੇ ਪੰਜਾਬ ਨੂੰ ਬਚਾਉਣ ਦੀ ਸਾਡੀ ਜ਼ਿੰਮੇਵਾਰੀ ਹੈ, ਉਹ ਜ਼ਿੰਮੇਵਾਰੀ ਅਸੀਂ ਨਿਭਾਵਾਂਗੇ।
ਚੀਮਾ ਸਰ,
ਲੋਕਾਂ ਦੀ ਕਚਹਿਰੀ 'ਚ ਤੁਸੀਂ ਪੰਜਾਬ ਦੀ ਜਵਾਨੀ ਦਾ ਕੀ ਹਾਲ ਕੀਤਾ, ਤੁਸੀਂ ਨਸ਼ਿਆਂ ਨੂੰ ਕਿਸ ਪੱਧਰ ਤੱਕ ਲੈ ਗਏ ਹੋ, ਤੁਸੀਂ ਲਾਲੈਸਨੈਸ ਕਿੱਥੇ ਤੱਕ ਲੈ ਗਏ ਹੋ, ਤੁਸੀਂ ਕਰਪਸ਼ਨ ਨੂੰ ਕਿਸ ਹੱਦ ਤੱਕ ਲੈ ਗਏ ਹੋ, ਤੁਸੀਂ ਡਿਵੈਲਪਮੈਂਟ ਕਿਵੇਂ ਪੰਜਾਬ ਦੀ ਖਤਮ ਕਰ ਦਿੱਤੀ ਹੈ, ਤੁਸੀਂ ਹੈਲਥ ਸਿਸਟਮ ਪੰਜਾਬ ਦਾ ਕਿਵੇਂ ਤਬਾਹ ਕਰ ਦਿੱਤਾ, ਐਜੂਕੇਸ਼ਨ ਦਾ ਬੇੜਾ ਗਰਕ ਕਰ ਦਿੱਤਾ। ਇਹ ਹੁਣ ਸਾਰੀਆਂ ਚੀਜ਼ਾਂ ਲੋਕਾਂ ਦੀ ਕਚਹਿਰੀ 'ਚ ਜਾਣਗੀਆਂ। ਜਦੋਂ ਪਤਾ ਇਹਨਾਂ ਨੂੰ ਕਿ ਇਹ ਚੀਜ਼ਾਂ ਜਾਣਗੀਆਂ, ਸਬੂਤਾਂ ਸਹਿਤ ਪੇਸ਼ ਹੋਣਗੀਆਂ, ਤੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਟਵੀਟ ਕਰਨਾ ਪਿਆ। ਇਸ ਕਰਕੇ ਅਦਰਵਾਈਜ਼ ਟਵੀਟ ਕਰਨ ਦੀ ਲੋੜ ਨਹੀਂ ਹੁੰਦੀ ਮੁੱਖ ਮੰਤਰੀ ਸਾਹਿਬ।
ਮਤਲਬ ਸਿੱਧੇ ਤੌਰ ਤੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਹੁਣ ਪੰਜਾਬ ਦੀ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਕਾਲੀ ਦਲ ਤੋਂ ਡਰ ਗਏ ਨੇ, ਅਕਾਲੀ ਦਲ ਦੀਆਂ ਜਿਹੜੀਆਂ ਰਣਨੀਤੀਆਂ ਨੇ ਉਹਨਾਂ ਤੋਂ ਡਰ ਗਏ ਨੇ?
ਦੱਸੋ, ਜੇ ਨਾ ਡਰਦੇ ਹੋਣ ਤਾਂ ਕੋਈ ਟਵੀਟ ਕਰਦਾ ਤਾਂ ਅਗਲਾ ਕਹਿੰਦਾ ਇਗਨੋਰ ਕਰੋ, ਕੀ ਫਰਕ ਪੈਂਦਾ ਵੀ ਆਪਣਾ ਕਰਨਾ ਕਰੀ ਜਾਣ।
ਹੂੰ
ਜੇ ਅਕਾਲੀ ਦਲ ਦੀ ਜਿਹੜੀ ਹੈ ਗਰਾਊਂਡ ਦੇ ਉੱਤੇ ਪ੍ਰੈਜੈਂਸ ਹੀ ਨਾ ਹੋਵੇ, ਸ਼ਕਤੀ ਨਾ ਹੋਵੇ, ਤੇ ਮੁੱਖ ਮੰਤਰੀ ਨੂੰ ਟਵੀਟ ਕਰਨ ਦੀ ਕੀ ਲੋੜ? ਅਗਲਾ ਕਹਿੰਦਾ ਦੇਈ ਜਾਂਦੇ ਬਿਆਨ, ਦੇਈ ਜਾਣ। ਜਦੋਂ ਰਾਤ ਨੀਂਦ ਨਹੀਂ ਆਈ, ਸਵੇਰੇ ਸਵੇਰੇ ਅੰਮ੍ਰਿਤ ਵੇਲੇ ਟਵੀਟ ਆ ਗਿਆ, ਤੇ ਫਿਰ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਜਿਹੜੇ ਕਿਸ ਹੱਦ ਤੱਕ ਉਹਨਾਂ ਨੂੰ ਚਿੰਤਾ ਹੋਈ ਹੈ ਇਸ ਤੋਂ।
ਹੂੰ ਚੀਮਾ ਸਰ, ਜਿਸ ਵਕਤ ਅਸੀਂ ਕੋਰ ਕਮੇਟੀ ਦੀ ਗੱਲ ਕਰਦੇ ਹਾਂ, ਇੱਕ ਪਾਸੇ ਕੱਲ੍ਹ ਤੁਸੀਂ ਕੋਰ ਕਮੇਟੀ ਦੀ ਬੈਠਕ ਕੀਤੀ, ਅੱਜ ਭਾਜਪਾ ਕੋਰ ਕਮੇਟੀ ਦੀ ਬੈਠਕ ਕਰ ਰਹੀ ਹੈ ਔਰ ਉਹਨਾਂ ਦੇ ਕੁਝ ਲੀਡਰਸ ਇਹ ਵੀ ਕਹਿ ਰਹੇ ਨੇ, ਕਹਿੰਦੇ ਅੱਜ ਅਸੀਂ ਗੱਠਜੋੜ ਦੇ ਉੱਤੇ ਵੀ ਗੱਲਬਾਤ ਕਰਾਂਗੇ ਕਿ ਭਾਜਪਾ ਔਰ ਅਕਾਲੀ ਦਲ ਦਾ ਗੱਠਜੋੜ ਹੋਣਾ ਚਾਹੀਦਾ ਹੈ ਕਿ ਨਹੀਂ ਹੋਣਾ ਚਾਹੀਦਾ।
ਦੇਖੋ, ਸਾਡੀ ਕੱਲ੍ਹ ਕੋਰ ਕਮੇਟੀ ਦੀ, ਜ਼ਿਲ੍ਹਾ ਜਥੇਦਾਰਾਂ ਦੀ, ਹਲਕਾ ਇੰਚਾਰਜਾਂ ਦੀ, ਜਿਹੜੇ ਵਿੰਗ ਦੇ ਪ੍ਰਧਾਨ ਸਾਹਿਬਾਨ ਉਹਨਾਂ ਦੀ ਸਾਰਿਆਂ ਦੀ ਮੀਟਿੰਗਾਂ ਹੋਈਆਂ। ਜੋ ਅਸੀਂ ਡਿਸਕਸ ਕੀਤਾ, ਫੈਸਲੇ ਕੀਤੇ, ਮੀਡੀਆ ਨਾਲ ਸਾਂਝੇ ਕਰ ਦਿੱਤੇ।
ਹੁਣ ਬੀਜੇਪੀ ਆਪਣੀ ਮੀਟਿੰਗ 'ਚ ਕੀ ਕਰਨਾ ਚਾਹੁੰਦੀ ਹੈ, ਇਹਦੇ 'ਤੇ ਮੇਰਾ ਕਮੈਂਟ ਕਰਨਾ ਵਾਜਬ ਨਹੀਂ ਹੈ। ਉਹਨਾਂ ਦਾ ਅਧਿਕਾਰ ਆ, ਆਪਣੀ ਪਾਰਟੀ ਹੈ, ਜੋ ਵੀ ਉਹ ਫੈਸਲਾ ਲੈਣਗੇ। ਅਗਰ ਕੋਈ ਇਹੋ ਜਿਹਾ ਫੈਸਲਾ ਹੁੰਦਾ ਜਿਹਦੇ 'ਤੇ ਕੋਈ ਸਾਡਾ ਜਿਹੜਾ ਹੈ ਪ੍ਰਤੀਕਰਮ ਬਣਦਾ ਹੋਇਆ, ਉਹ ਅਸੀਂ ਜ਼ਰੂਰ ਦੇਵਾਂਗੇ। ਪਰ ਉਹਨਾਂ ਨੇ ਕੀ ਡਿਸਕਸ ਕਰਨਾ ਹੈ, ਕੀ ਨਹੀਂ ਕਰਨਾ, ਇਹ ਸਾਨੂੰ ਨਾ ਤਾਂ ਚਿੰਤਾ ਕਰਨ ਦੀ ਲੋੜ ਹੈ, ਨਾ ਇਹ ਸਾਡਾ ਵਿਸ਼ਾ ਹੈ।
ਲੇਕਿਨ ਜਿਵੇਂ ਸਰ ਜਿਸ ਵਕਤ
ਇਸ ਕਰਕੇ ਉਹਨਾਂ ਦਾ ਅਧਿਕਾਰ ਹੈ, ਜੋ ਦਿਲ ਕਰਦਾ ਡਿਸਕਸ ਕਰਨ।
ਜਿਵੇਂ ਸਰ ਜਿਸ ਵਕਤ ਅਸੀਂ ਓਵਰਆਲ ਇਸ ਵਕਤ ਪੰਜਾਬ ਦੀ ਰਾਜਨੀਤੀ ਨੂੰ ਦੇਖਦੇ ਹਾਂ ਨਾ, ਹਰ ਪਾਸਿਓਂ ਵੱਖਰੀਆਂ ਵੱਖਰੀਆਂ ਚੀਜ਼ਾਂ ਹੋ ਰਹੀਆਂ ਨੇ। ਇੱਕ ਪਾਸੇ ਇਹ ਕਿਹਾ ਜਾ ਰਿਹਾ ਇੰਡੀਆ ਗੱਠਜੋੜ ਦੇ ਨਾਲ ਆਮ ਆਦਮੀ ਪਾਰਟੀ ਔਰ ਕਾਂਗਰਸ ਇੱਕ ਹੋ ਸਕਦੀ ਹੈ, ਦੂਜੇ ਪਾਸੇ ਅਕਾਲੀ ਦਲ ਔਰ ਭਾਜਪਾ ਇੱਕ ਹੋ ਸਕਦੀ ਹੈ। ਜੇਕਰ ਤੁਸੀਂ ਇਹਨੂੰ ਸਿਆਸੀ ਪੱਧਰ ਤੇ ਦੇਖਦੇ ਹੋ, ਦੋ ਹਜ਼ਾਰ ਚੌਵੀ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੋਕ ਚੁਣਨਗੇ ਆਪਣੇ ਲੀਡਰਸ ਨੂੰ, ਕਿਉਂਕਿ ਇਹ ਇੱਕ ਵੱਡੀ ਸਿਆਸਤ ਇੱਕ ਖੇਡ ਹੈ ਇਸ ਵਕਤ ਦੇ ਵਿੱਚ ਸਾਰੀ?
ਦੇਖੋ, ਅਕਾਲੀ ਦਲ ਤੇ ਬੀਜੇਪੀ ਤਾਂ ਬਹੁਤ ਲੰਬਾ ਸਮਾਂ ਇਕੱਠੇ ਪੰਜਾਬ ਦੇ ਵਿੱਚ ਦੋ ਦਹਾਕਿਆਂ ਤੋਂ ਵੱਧ ਸਮਾਂ ਇਕੱਠਿਆਂ ਨੇ ਇਲੈਕਸ਼ਨਾਂ ਲੜੀਆਂ। ਉਹ ਕਿਸਾਨ ਅੰਦੋਲਨ ਦੇ ਵਿੱਚ ਆ ਕੇ ਰਸਤੇ ਵੱਖਰੇ ਹੋ ਗਏ, ਗੱਲ ਅਲੱਗ ਹੈ, ਪਰ ਅਸੀਂ ਤਾਂ ਇਕੱਠੇ ਲੜਦੇ ਰਹੇ ਹਾਂ। ਲੇਕਿਨ ਕਾਂਗਰਸ ਤੇ ਆਮ ਆਦਮੀ ਪਾਰਟੀ, ਇੱਕ ਰਾਜ ਭਾਗ ਵਾਲੀ ਪਾਰਟੀ, ਇੱਕ ਆਪੋਜੀਸ਼ਨ ਪਾਰਟੀ, ਔਰ ਇਹ ਪਾਰਟੀਆਂ ਜਿਹੜੀਆਂ ਇਹ ਕਿਵੇਂ ਇਕੱਠੀਆਂ ਹੋ ਕੇ ਪੰਜਾਬ ਨਾਲ ਧੋਖਾ ਕਰਨਗੀਆਂ, ਇਹ ਹੁਣ ਸਮਾਂ ਦੱਸੇਗਾ ਕਿ ਜਨਤਾ ਇਹਨਾਂ ਦਾ ਇਹ ਜਿਹੜਾ ਅਲਾਇੰਸ ਹੈ ਇਹਨੂੰ ਪ੍ਰਵਾਨ ਕਰੇਗੀ ਕਿ ਨਹੀਂ ਕਰੇਗੀ। ਕਿਉਂਕਿ ਇਹ ਤਾਂ ਹੁੰਦਾ ਨਹੀਂ ਕਦੀ ਕਿ ਜਿਹੜੀ ਆਪੋਜੀਸ਼ਨ ਵਾਲੀ ਧਿਰ ਹੈ ਉਹਨੂੰ ਪਹਿਰਾ ਦੇਣ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ, ਜੇ ਪਹਿਰੇਦਾਰ ਹੀ ਜਾ ਕੇ ਉਹਨਾਂ ਨਾਲ ਰਲ ਜਾਵੇ ਤੇ ਪਹਿਰਾ ਕਿਹਨੇ ਦੇਣਾ? ਇਹ ਤਾਂ ਜਨਤਾ ਨਾਲ ਵਿਸ਼ਵਾਸਘਾਤ ਹੋਇਆ ਨਾ ਕਿ ਇਲੈਕਸ਼ਨਾਂ 'ਚ ਤੁਸੀਂ ਇੱਕ ਦੂਜੇ ਦੇ ਬਾਰੇ 'ਚ ਕੀ ਕੁਝ ਕਹਿ ਕੇ ਜਾਂਦੇ ਹੋ। ਉਹਨਾਂ ਦੇ ਮੰਤਰੀ ਫੜ ਕੇ ਕਿੰਨੇ ਤੁਸੀਂ ਅੰਦਰ ਦਿੱਤੇ ਆ, ਤੁਸੀਂ ਉਹਨੂੰ ਸਭ ਤੋਂ ਦੇਸ਼ ਦੀ ਭ੍ਰਿਸ਼ਟ ਪਾਰਟੀ ਮੰਨਦੇ ਹੋ। ਅੱਜ ਜਿੰਨੇ ਲੀਡਰ ਇੰਡੀਆ ਅਲਾਇੰਸ 'ਚ ਹੋਏ ਆ, ਇਕੱਲੇ ਇਕੱਲੇ ਦੇ ਬਾਰੇ 'ਚ ਕੇਜਰੀਵਾਲ ਦੀ ਸਟੇਟਮੈਂਟ ਹੈ ਵੀ ਇਸ ਤੋਂ ਵੱਡਾ ਜਿਹੜਾ ਹੈਗਾ ਕੋਈ ਕਰਪਟ ਬੰਦਾ ਨਹੀਂ ਹੈਗਾ, ਕੋਈ ਭ੍ਰਿਸ਼ਟ ਬੰਦਾ ਨਹੀਂ ਹੈਗਾ। ਤੇ ਹੁਣ ਸਾਰਿਆਂ ਨਾਲ ਅਲਾਇੰਸ ਕਰੀ ਜਾਂਦੇ ਕੱਟੜ ਇਮਾਨਦਾਰ।
ਸਰ, ਇਹਦਾ ਫਿਰ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਜਾਂ ਇਹਦੇ ਨਾਲ ਫਾਇਦਾ ਹੋਏਗਾ ਅਕਾਲੀ ਦਲ ਨੂੰ, ਕਿਉਂਕਿ ਜਿਸ ਵਕਤ ਦੋ ਪਾਰਟੀਆਂ ਮਿਲ ਜਾਣਗੀਆਂ?
ਨਹੀਂ, ਅਕਾਲੀ ਦਲ ਨੂੰ ਇਹਦਾ ਨੁਕਸਾਨ ਨਹੀਂ ਹੁੰਦਾ, ਇਹਦੇ ਨਾਲ ਕਾਂਗਰਸ ਖਤਮ ਹੋਏਗੀ, ਕਿਉਂਕਿ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨੀ ਮੌਕਾ ਪ੍ਰਸਤੀ ਹੈ ਕਿ ਇਹ ਆਪੋਜੀਸ਼ਨ ਦੀ ਡਿਊਟੀ ਛੱਡ ਕੇ ਤੇ ਇਹ ਰਾਜ ਭਾਗ ਦੀ ਇੱਛਾ ਇਹਨਾਂ 'ਚ ਕਿੰਨੀ ਜ਼ਿਆਦਾ ਪ੍ਰਬਲ ਹੈ ਵੀ ਇਹ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਕੇ ਉਹਦੇ ਉਹਨਾਂ ਦੀ ਗੋਦੀ ਜਾ ਬੈਠੇ, ਤੇ ਅੱਗੋਂ ਵਿਧਾਨ ਸਭਾ 'ਚ ਉਹਨਾਂ ਦੇ ਖਿਲਾਫ ਕਿੱਦਾਂ ਖੜਨਗੇ? ਇਹ ਤਾਂ ਪਾਰਟੀ ਖਤਮ ਹੋਏਗੀ ਨਾ, ਕਿਉਂਕਿ ਕਾਂਗਰਸ ਜਦੋਂ ਅਸੂਲਾਂ ਤੋਂ ਤੁਸੀਂ ਭੱਜੋਗੇ, ਆਪਣੀ ਜ਼ਿੰਮੇਵਾਰੀਆਂ ਤੋਂ ਭੱਜੋਗੇ, ਤੇ ਦੋ ਸਾਲ ਬਾਅਦ ਲੋਕਾਂ ਨੂੰ ਜਾ ਕੇ ਕਹੋਗੇ ਹੁਣ ਆਪ ਨੂੰ ਹਰਾਓ, ਕਹਿਣਗੇ ਪਾਰਲੀਮੈਂਟ ਤੇ ਤੁਸੀਂ ਇਕੱਠੇ ਆਏ ਸੀ। ਇਹ ਦੋ ਚੀਜ਼ਾਂ ਜਿਹੜੀਆਂ ਨੇ ਉਹ ਸ਼ੋਭਾ ਨਹੀਂ ਦਿੰਦੀਆਂ ਨਾ। ਇਸ ਕਰਕੇ ਇਹ ਗੈਰ ਸਿਧਾਂਤਕ ਜਿਹੜੇ ਸਮਝੌਤੇ ਆ ਇਹ ਵਕਤੀ ਹੁੰਦੇ ਨੇ, ਇਹ ਲੋਕਾਂ ਦੇ ਵਿੱਚ ਕਦੇ ਵੀ ਪ੍ਰਵਾਨ ਨਹੀਂ ਚੜ੍ਹਦੇ।
ਸਰ, ਬੀਬੀ ਜਗੀਰ ਕੌਰ ਦੇ ਨਾਲ ਗੱਲਬਾਤ ਅੱਗੇ ਤੁਰੀ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਅਕਾਲੀ ਦਲ ਨੇ ਮੈਨੂੰ ਬਾਹਰ ਕੱਢਿਆ, ਮੈਨੂੰ ਸੱਦ ਲੈਣ, ਮੈਂ ਆ ਜਾਊਂਗੀ। ਕੀ ਅਕਾਲੀ ਦਲ ਦੇ ਵੱਲੋਂ ਕੋਈ ਗੱਲ ਅੱਗੇ ਤੋਰੀ ਗਈ ਬੀਬੀ ਜਗੀਰ ਕੌਰ ਦੇ ਨਾਲ?
ਦੇਖੋ, ਅਕਾਲੀ ਦਲ ਨੇ ਬੜੇ ਖੁੱਲ੍ਹੇ ਮਨ ਦੇ ਨਾਲ, ਚੰਗੀ ਭਾਵਨਾ ਦੇ ਨਾਲ ਬੀਬੀ ਜੀ ਨੂੰ ਕਿਹਾ ਕਿ ਤੁਹਾਨੂੰ ਵਾਪਸ ਆ ਕੇ ਆਪਣਾ ਰੋਲ ਨਿਭਾਉਣਾ ਚਾਹੀਦਾ, ਕਿਉਂਕਿ ਇਸ ਵੇਲੇ ਪੰਥਕ ਏਕਤਾ ਦੀ ਬਹੁਤ ਵੱਡੇ ਪੱਧਰ 'ਤੇ ਲੋੜ ਹੈ। ਪ੍ਰਧਾਨ ਸਾਹਿਬ ਨੇ ਸਾਰਿਆਂ ਨੂੰ ਬੇਨਤੀ ਕੀਤੀ, ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੂੰ ਕੀਤੀ ਹੈ, ਉਹਨਾਂ ਦੀ ਕਮੇਟੀ ਬਣੀ ਹੋਈ ਹੈ।
ਇਸ ਕਰਕੇ ਸਾਨੂੰ ਆਸ ਹੈ ਕਿ ਜਿਹੜੀ ਲੋੜ ਹੈ ਇਸ ਵੇਲੇ ਪੰਜਾਬ ਦੀ, ਪੰਥ ਦੀ, ਉਹਦੇ ਮੁਤਾਬਕ ਇਹ ਜਿੰਨੇ ਪੁਰਾਣੇ ਲੀਡਰ ਨੇ ਇਹ ਪੋਜ਼ੀਟਿਵ ਹੁੰਗਾਰਾ ਦੇਣਗੇ, ਪਾਰਟੀ ਨੂੰ ਸ਼ਕਤੀ ਨੂੰ ਮਜ਼ਬੂਤ ਕਰਨ ਵਾਸਤੇ ਅੰਦਰ ਆਉਣਗੇ।
ਸਰ, ਇੱਕ ਚੀਜ਼ ਹੋਰ, ਜਿਵੇਂ ਕੱਲ੍ਹ ਇੱਕ ਕਮੇਟੀ ਬਣਾਈ ਗਈ ਗੁਰਦੇਵ ਸਿੰਘ ਕੌਂਕੇ ਦੇ ਮਸਲੇ ਦੇ ਉੱਤੇ ਕਿ ਨਿਆਂ ਹੋਣਾ ਚਾਹੀਦਾ ਆ, ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਉਹਦੇ ਬਾਰੇ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਲੱਗਦਾ ਕਿ ਜਿਹੜੀਆਂ ਚੀਜ਼ਾਂ, ਜਿਹੜੇ ਸਵਾਲ ਚੱਕੇ ਜਾ ਰਹੇ ਨੇ, ਹੱਲ ਹੋਣਗੇ ਗੁਰਦੇਵ ਸਿੰਘ ਕੌਂਕੇ ਦੇ ਮਸਲੇ ਤੇ?
ਦੇਖੋ, ਹੱਲ ਹੋਣੇ ਚਾਹੀਦੇ ਆ, ਕਿਉਂਕਿ ਸਰਦਾਰ ਗੁਰਦੇਵ ਸਿੰਘ ਕੌਂਕੇ ਸਾਹਿਬ ਦਾ ਜਿਹੜਾ ਦਰਦ ਹੈ, ਉਹ ਉਸ ਵੇਲੇ ਜਿਹੜਾ ਸੰਤਾਪ ਪੰਜਾਬ ਦੇ ਨੌਜਵਾਨਾਂ ਨੇ ਭੋਗਿਆ, ਜੋ ਜ਼ੁਲਮ ਤਸ਼ੱਦਦ ਉਸ ਵੇਲੇ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਵੇਲੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਹੋਇਆ, ਉਸ ਸਾਰੇ ਦਰਦ ਦੇ, ਉਹ ਸਾਰੇ ਤਸ਼ੱਦਦ ਦੇ ਉਹ ਇੱਕ ਸਿੰਬਲ ਦੇ ਤੌਰ ਦੇ ਉੱਤੇ ਜਿਹੜੇ ਆ ਉਹਨਾਂ ਨੂੰ ਦੇਖਿਆ ਜਾਂਦਾ। ਇਸ ਕਰਕੇ ਕਮੇਟੀ ਜਿਹੜੀ ਬਣਾਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਣਾਈ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਸ ਕੇਸ ਦੀ ਪੈਰਵੀ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਹੈ। ਸੋ ਵਧੀਆ ਕੀਤਾ ਪ੍ਰਧਾਨ ਸਾਹਿਬ ਨੇ, ਜਿਹੜੇ ਕਾਨੂੰਨੀ ਮਾਹਿਰ ਨੇ ਜਿਹੜੇ ਉਹਨਾਂ ਦੀ ਕਮੇਟੀ ਬਣਾਈ ਹੈ, ਸਾਰੇ ਤੱਥ ਘੋਖ ਕੇ ਉਹਦੀ ਪੈਰਵੀ ਕਰਨੀ, ਕਿਉਂਕਿ ਭਾਵੇਂ ਲੇਟ ਬਹੁਤ ਹੋ ਗਿਆ ਪਰ ਇਨਸਾਫ ਜਿਹੜਾ ਹੋਣਾ ਚਾਹੀਦਾ, ਜਿਹੜਾ ਰਿਕਾਰਡ ਹੈ ਜ਼ੁਲਮ ਦਾ ਉਹ ਸੈਟ ਰਾਈਟ ਹੋਣਾ ਚਾਹੀਦਾ ਕਿ ਕਿੰਨੇ ਕਿੰਨੇ ਜ਼ੁਲਮ ਕੀਤਾ, ਕੀ ਕੀਤਾ, ਭਾਵੇਂ ਉਹ ਬੰਦਾ ਜਿਉਂਦਾ ਭਾਵੇਂ ਨਹੀਂ ਜਿਉਂਦਾ, ਲੇਕਿਨ ਹਿਸਟਰੀ ਦੇ ਵਿੱਚ ਜਿਹੜਾ ਲਿਖਿਆ ਜਾਣਾ ਚਾਹੀਦਾ ਕਿ ਇਸ ਬੰਦੇ ਦਾ ਇਤਿਹਾਸ ਕੀ ਹੈ। ਇਸ ਕਰਕੇ ਉਹ ਪ੍ਰਧਾਨ ਸਾਹਿਬ ਆਪ ਵੀ ਵਕੀਲ ਨੇ, ਚੰਗੀ ਤਰ੍ਹਾਂ ਸਮਝਦੇ ਆ, ਪੁਰਾਣੇ ਹਾਲਾਤਾਂ 'ਚ ਆਪ ਵੀ ਉਹ ਇਹਨਾਂ ਕੇਸਾਂ ਦੀ ਪੈਰਵੀ ਕਰਦੇ ਰਹੇ ਆ। ਇਸ ਕਰਕੇ ਅੱਛੀ ਗੱਲ ਹੈ, ਜੋ ਸਾਡੀ ਜ਼ਿੰਮੇਵਾਰੀ ਲਾਉਣਗੇ ਅਸੀਂ ਡਟ ਕੇ ਉਹਨਾਂ ਦੇ ਨਾਲ ਖੜ੍ਹੇ ਹਾਂ ਕਿ ਉਹ ਇਨਸਾਫ ਮਿਲਣਾ ਜ਼ਰੂਰੀ ਹੈ, ਜਿਸ ਹੱਦ ਤੱਕ ਵੀ ਜਾਣਾ ਪਵੇ ਜਾਣਾ ਚਾਹੀਦਾ।
ਬਿਲਕੁਲ, ਗੱਲਬਾਤ ਕਰ ਰਹੇ ਸੀਗੇ ਅਕਾਲੀ ਦਲ ਦੇ ਸੀਨੀਅਰ ਲੀਡਰ ਦਲਜੀਤ ਸਿੰਘ ਚੀਮਾ ਜੀ ਦੇ ਨਾਲ, ਔਰ ਉਹਨਾਂ ਨੇ ਇਸ ਹਰ ਮਸਲੇ ਦੇ ਉੱਤੇ ਜਿਸ ਤਰੀਕੇ ਦੇ ਨਾਲ ਟਵੀਟ ਕੀਤੇ ਗਏ ਨੇ ਉਹਨਾਂ ਉੱਤੇ ਵੀ ਗੱਲ ਕਹੀ, ਔਰ ਨਾਲ ਦੇ ਨਾਲ ਮੁੱਖ ਮੰਤਰੀ ਪੰਜਾਬ ਨੂੰ ਇਹ ਵੀ ਕਿਹਾ, ਕਹਿੰਦੇ ਕਿ ਪਹਿਲਾਂ ਜਿਹੜੇ ਆਪਣੇ ਲੀਡਰਸ ਨੇ ਉਹਨਾਂ ਨੂੰ ਗੌਰ ਨਾਲ ਦੇਖ ਲਿਆ ਜਾਵੇ ਕਿ ਉਹ ਕੀ ਕਰ ਰਹੇ ਨੇ। ਕੈਮਰਾ ਦੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab TV.